ਹੈ ਜੀ, ਵਾਸੀ ਅਹ, ਅੰਦਰੂਨ ਮਖੂ ਗੇਟ, ਕਸ਼ਮੀਰੀਆਂ ਵਾਲੀ ਗਲੀ ਹੈ ਜੀ। ਇਹ ਜਿਹੜੀ ਤਾਰਾ ਸਿੰਘ ਗਲੀ 'ਚ ਚੋਰੀ ਹੋ ਰਹੀ ਹੈ ਜੀ, ਉਹ ਜਾਂ ਸਾਡੀ ਗਲੀ 'ਚੋਂ ਇੱਧਰ ਆ ਰਹੇ। ਸਾਡੀਆਂ ਦੋ ਗਲੀਆਂ ਟਾਰਗੇਟ ਹੋ ਰਹੀਆਂ ਜੀ ਬਾਰ-ਬਾਰ। ਦੋ ਗਲੀਆਂ ਟਾਰਗੇਟ ਹੋਣ ਕਾਰਨ ਜੀ ਕਿ ਕਦੀ ਚੋਰ ਇੱਧਰੋਂ ਆਉਂਦਾ ਜੀ, ਮੇ- ਮੇਰੇ ਘਰ, ਸਾਡੇ ਨਾਲ ਦੇ ਘਰ 'ਚ ਪਹਿਲਾਂ ਆਇਆ ਜੀ, ਉੱਥੋਂ ਸਾਡੀ ਛੱਤ ਤੇ ਆਇਆ, ਸਾਡੀ ਛੱਤ ਤੋਂ ਉਹ ਸੋਮੇ ਦੇ ਘਰ ਗਿਆ ਜੀ। ਉਸ ਉਸ ਰਿਗਾਰਡਿੰਗ ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਜਾਗ ਵੀ ਰਹੇ ਹਾਂ, ਪਰ ਕੱਲ ਰਾਤ ਫਿਰ ਦੂਸਰੇ ਸੋਨੂ ਘਰੇ ਆ ਗਿਆ ਜੀ ਚੋਰ।
ਭਾਜੀ, ਲਗਾਤਾਰ ਚੋਰੀਆਂ ਰਹੇ, ਪਿੱਛੇ ਇਹ ਦੁਕਾਨ 'ਚ ਵੀ ਲੁੱਟ ਖੋਹ ਹੋਈ ਸੀ।
ਹਾਂਜੀ ਭਾਜੀ, ਸਾਡੇ ਬਾਜ਼ਾਰ 'ਚ ਵੀ ਹੋਈ ਸੀ ਜੀ, ਇੱਕ ਕਰਿਆਨਾ ਸ਼ਾਪ 'ਚ ਵੀ। ਉਹਦੇ 'ਚ ਵੀ ਅਜੇ ਕੁਝ ਨਹੀਂ ਪਤਾ ਲੱਗਾ ਜੀ। ਅੱਜ ਤੱਕ ਕੋਈ ਵੀ ਚੋਰ ਅਜੇ ਤੱਕ ਬਰਾਮਦ ਨਹੀਂ ਆਇਆ ਜੀ। ਅਸੀਂ ਕੁਝ ਮਤਲਬ ਇਹ ਸੋਮੇ ਉਹਨਾਂ ਨੇ ਸਾਰਿਆਂ ਨੇ ਹੀ ਅਸੀਂ ਰਲ ਕੇ ਕੁਝ ਜਾਂਚ ਪੜਤਾਲ ਕੀਤੀ ਹੈ ਤੇ ਬਟ ਸਾਨੂੰ ਕੁਝ ਪਤਾ ਨਹੀਂ ਚੱਲ ਰਿਹਾ ਜੀ।
ਸਰ, ਪੁਲਿਸ ਪੁਲਿਸ ਪ੍ਰਸ਼ਾਸਨ ਵੱਲੋਂ ਅ, ਜਿਹੜਾ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ, ਪਰ ਚੋਰੀਆਂ ਜਿਹੜੀਆਂ ਫਿਰ ਵੀ ਲੁਕਾਉਂਦਾ।
ਹਾਂਜੀ। ਸਰ, ਸਾਡੀ ਤਾਂ ਦੇਖੋ ਜੀ ਦਸ ਤਰੀਕ ਦੀ ਕੰਪਲੇਂਟ 'ਚ ਹਜੇ ਤੱਕ ਕੋਈ ਬੰਦਾ ਆਇਆ ਹੀ ਨਹੀਂ ਦੇਖਣ ਜੀ। ਸਾਡਾ ਮੌਕਾ ਹੀ ਨਹੀਂ ਕੋਈ ਦੇਖਣ ਆਇਆ ਜੀ।
ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਜੀ ਵੀ ਯਾਰ ਮਤਲਬ ਬਸ ਕਰੀਏ ਜੀ, ਹੁਣ ਤਾਂ ਅਸੀਂ ਬਹੁਤ ਪਰੇਸ਼ਾਨ ਆ ਜੀ।
ਥਾਣੇ ਆਏ ਆ, ਥਾਣੇ ਵਾਲੇ ਤੁਹਾਨੂੰ ਹੁਣ ਕੀ?
ਥਾਣੇ ਜੀ ਮੁਲਾਜ਼ਮ ਹੀ ਨਹੀਂ ਹੈਗੇ ਜੀ ਇਸ ਟਾਈਮ। ਉਹ ਕੋਈ ਮੀਟਿੰਗ ਆਏ ਜਾਂ ਕਿੱਥੇ ਕੋਈ ਗਏ ਜੀ, ਉਹ ਕਹਿੰਦੇ ਬਦਲੀਆਂ ਹੋ ਗਈਆਂ ਉਸ।
ਸੋਮਨਾਥ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਨ ਆਫ ਸ਼੍ਰੀ ਰਮੇਸ਼ ਚੰਦਰ, ਗਲੀ ਤਾਰਾ ਸਿੰਘ ਵਾਲੀ, ਵਾਸੀ ਮਹੂ ਗੇਟ, ਫਿਰੋਜ਼ਪੁਰ।
ਕੀ ਮਾਮਲਾ ਕੀ ਮਾਮਲਾ ਕੀ ਹੈਗਾ ਜੀ?
ਮਾਮਲਾ ਹੈ ਜੀ, ਦਸ ਤਰੀਕ ਸਵੇਰੇ ਤਿੰਨ ਵਜੇ ਚੋਰ ਆਇਆ ਹੈ ਪਿਛਲੀ ਗਲੀ ਚੋਂ, ਪਰਨਾਲੇ ਥਾਣੀ ਚੜਿਆ ਜੀ। ਕੋਠੇ ਚੜ੍ਹ ਕੇ ਇੱਕ ਕੋਠਾ ਟੱਪਿਆ, ਦੂਜਾ ਟੱਪਿਆ, ਤੀਜਾ ਟੱਪਿਆ, ਫਿਰ ਮੇਰੇ ਘਰੇ ਵੜਿਆ। ਅਸੀਂ ਬਾਹਰ ਸੌਣ ਡੇ ਹਾਂ ਕਮਰਿਆਂ ਦੇ, ਕਮਰੇ ਸਾਡੇ ਖੁੱਲੇ ਆ। ਪੰਜ ਜੀ ਸੌਣ ਡੇ ਅਸੀਂ, ਮੇਰੀ ਭਤੀਜੀ ਵੀ ਆਈ ਹੋਈ ਸੀ ਇੱਕ, ਠੀਕ ਹੈ। ਦੋ ਫੋਨ ਸਾਡੇ ਐਂਡਰੋਇਡ, ਇੱਕ ਮੇਰੀ ਭਤੀਜੀ ਦਾ ਫੋਨ, ਤਿੰਨ ਐਂਡਰੋਇਡ ਫੋਨ, ਨੌਂ ਹਜ਼ਾਰ ਰੁਪਈਆ ਮੈਂ ਕਿਵੇਂ ਨਾ ਕਿਵੇਂ ਕਰਕੇ ਜਵਾਕਾਂ ਦੀ ਫੀਸ ਵਾਸਤੇ ਜੋੜਿਆ ਸੀਗਾ, ਉਹ ਚੋਰ ਚੱਕ ਕੇ ਲੈ ਗਿਆ।
ਕਿੰਨੇ ਦੇਰ ਤੋਂ ਹੋ ਗਈ ਚੋਰੀ ਕੀਤੀ?
ਦਸ ਤਰੀਕ ਦੀ ਸਵੇਰ ਦੀ ਗੱਲ ਹੈ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ ਦਸ ਤਰੀਕ ਨੂੰ ਦੇਤੀ ਸੀ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਕੋਈ ਪੁੱਛਣ ਵੀ ਨਹੀਂ ਆਇਆ, ਮੌਕਾ ਵੇਖਣ ਵੀ ਨਹੀਂ ਆਇਆ ਕਿ ਅਸੀਂ ਫੋਨ ਲਾਉਂਦੇ ਰਹੇ ਆ, ਫੋਨ ਵੀ ਨਹੀਂ ਚੱਕਿਆ ਕਿਸੇ ਨੇ। ਜਦੋਂ ਆਪ ਦੁਬਾਰਾ ਥਾਣੇ ਆ ਕੇ ਮਿਲੇ ਆ, ਫਿਰ ਵੀ ਕਹਿੰਦੇ ਸਾਡੇ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ। ਹੁਣ ਅਸੀਂ ਥਾਣੇ ਪੁਲਿਸ ਕੋਲ ਆਈਏ, ਕਿੰਦੇ ਕੋਲ ਜਾਈਏ, ਕਿੰਦੇ ਕੋਲ ਜਾਈਏ, ਮੈਨੂੰ ਨਹੀਂ ਸਮਝ ਆਉਂਦੀ ਵੀ।
ਕੌਣ ਕਹਿੰਦਾ ਤੁਹਾਡੇ ਕੋਲ ਟਾਈਮ
ਇੱਥੇ ਆਏ ਸੀਗੇ, ਇਹਨਾਂ ਨੇ ਸ਼ਰਮਾ ਸਿੰਘ ਨੂੰ ਮਾਰ ਕੀਤੀ, ਉਹ ਕਹਿੰਦੇ ਵੀ ਮੁਲਾਜ਼ਮ ਕੋਈ ਨਹੀਂ ਆਇਆ। ਉਹ ਕਹਿੰਦੇ ਕਹਿੰਦੇ ਮੁਲਾਜ਼ਮ ਹੀ ਨਹੀਂ ਹੈਗੇ।
ਕੀ ਮੰਗ ਕੀ ਕਰਦੇ ਜੀ?
ਮੰਗ ਕੀ, ਮੇਰਾ ਸਮਾਨ ਲੈ ਗਏ, ਚਾਰ ਫੋਨ ਲੈ ਗਏ, ਨੌਂ ਹਜ਼ਾਰ ਰੁਪਇਆ ਲੈ ਗਏ, ਮੈਨੂੰ ਰਿਕਵਰੀ ਮਿਲੇ, ਹੋਰ ਤਾਂ ਮੇਰੀ ਕੀ ਮੰਗ ਹੈਗੀ ਹੈ। ਬਾਕੀ ਮੈਂ ਚਾਹਨਾ, ਤਿੰਨ ਦਿਨ ਹੋ ਗਏ ਮੇਰੇ ਬੱਚੇ ਨਹੀਂ ਰਮਾਨ ਨਾਲ ਸੋ ਰਹੇਗੇ, ਮੇਰੀ ਵਾਈਫ ਨਹੀਂ ਸੋ ਰਹੀ, ਮੈਂ ਆਪ ਨਹੀਂ ਸੋ ਰਿਹਾਗਾ, ਵੀ ਚੋਰਾਂ ਦੇ ਕੋਲ ਵੀ ਕੋਈ ਨਾ ਕੋਈ ਹਥਿਆਰ ਤਾਂ ਹੁੰਦਾ ਹੀ ਹੈ। ਕੱਲ ਨੂੰ ਆ ਕੇ ਮੇਰੇ ਬੱਚਿਆਂ ਤੇ ਹਮਲਾ ਕਰਦੇ ਕੋਈ। ਮੇਰੇ ਤੇ ਕਰਦੇ ਪਤਾ।
ਤੁਹਾਨੂੰ ਥਾਣੇ ਪਤਾ ਲੱਗਾ ਜੀ, ਤੁਹਾਨੂੰ ਬੰਦਾ ਪਛਾਣ ਲਿਆ ਤੁਸੀਂ?
ਵੀਡੀਓ ਹੈਗੀ, ਫੋਟੋ ਹੈਗੀ ਸਾਡੇ ਕੋਲ। ਹੁਣ ਪਛਾਣਨ ਨੂੰ ਮੈਂ ਉਹ- ਇਹ ਤਾਂ ਕੰਮ ਪੁਲਿਸ ਦਾ ਹੈ, ਮੈਂ ਉਹਨੂੰ ਉਹਦੇ ਘਰੇ ਜਾ ਕੇ ਥੋੜੀ ਕਵਾਂਗਾ। ਇਹ ਤਾਂ ਕੁਛ ਅਸੀਂ ਤਾਂ ਫੁਟੇਜ ਲਈ ਹੈ ਕਿਰੋ, ਉਹਦੇ ਥਰੂ ਇਹ ਪੁਲਿਸ ਫੜ ਸਕਦੀ ਹੈ, ਅਸੀਂ ਥੋੜੀ ਫੜ ਸਕਦੇ ਹਾਂ।
ਤੁਹਾਨੂੰ ਪਤਾ ਸ਼ੱਕ ਤਾਂ ਬੰਦੇ ਦੇ?
ਸ਼ੱਕ ਤਾਂ ਹੈਗਾ ਹੀ ਹੈ, ਹੁਣ ਵੀਡੀਓ ਹੈਗੀ ਸਾਡੇ ਕੋਲੇ।
ਉਹਨੂੰ ਗਲੀ ਉਹਨੇ ਪਹਿਲਾਂ ਸਾਡੀ ਗਲੀ 'ਚ ਮੁੰਡੇ ਦੇ ਘਰੇ ਚੋਰੀ, ਚਾਰ ਫੋਨ ਤੇ ਦਸ ਹਜ਼ਾਰ ਰੁਪਏ ਲੈ ਕੇ ਚਲੇ। ਕੱਲ੍ਹ ਰਾਤ ਨੂੰ ਫਿਰ ਉਹੀ ਵਾਕਿਆ ਆਇਆ ਕਿ ਗੁੜੀਆ ਮੇਰੀ ਪਈ ਸੀ, ਉਹਨਾਂ ਅੰਦਰ ਦਰਵਾਜ਼ਾ ਕੋ ਧੱਕਾ ਮਾਰਿਆ, ਦਰਵਾਜ਼ੇ ਨੂੰ ਫਿਰ ਹੱਥ ਪਾਇਆ। ਹੱਥ ਪਾਉਣ ਤੋਂ ਬਾਅਦ ਉਹਨਾਂ ਨੇ ਫਿਰ ਉੱਤੇ ਜੰਗਲੇ ਦਾ ਪਰਦਾ ਲਾਇਆ ਤੇ ਲੈਟ ਦੇ ਨਾਲੇ ਘਰ ਨੂੰ ਭੱਜ ਗਏ। ਕੋਈ ਖੋਫ ਨਹੀਂ ਕਿਸੇ ਨੂੰ ਕੋਈ, ਸਾਰੇ ਰਾਤ ਬੱਚੇ ਡਰ ਕੇ ਸੌਂਦੇ ਰਹੇ ਜੀ। ਪੁਲਿਸ ਕੁਛ ਨਹੀਂ ਕਰਦੀ ਪਈ ਜੀ।
ਲਗਾਤਾਰ ਚੋਰੀਆਂ ਜਿਹੜੀਆਂ ਹੋ ਰਹੀਆਂ।
ਲਗਾਤਾਰ ਚੋ ਅੱਜ ਛੇ ਮਹੀਨੇ ਦਸ ਚਾਰ ਤੋਂ ਸਾਡੀ ਗਲੀ 'ਚ ਰੋਜ਼ ਚੋਰੀ ਹੁੰਦੀ, ਕਿਸੇ ਫੋਨ ਚੱਕ ਲੈ ਕੇ ਪੈਸੇ ਲੈ ਕੇ ਚੱਕ ਲੈ ਕੇ, ਅੱਜ ਤੱਕ ਕੁਛ ਨਹੀਂ ਬਣਿਆ ਜੀ। ਨਾ ਕੋਈ।
ਤੁਸੀਂ ਕਿੱਥੋਂ ਰਹਿਣ ਵਾਲੇ ਹੋ?
ਮੈਂ ਮਹੂਏ ਜੀ, ਕੁੱਤਾ ਟਾਇਰਾਂ ਵਾਲੇ ਸਾਹਮਣੇ ਬਾਬਾ ਤਾਰਾ ਸਿੰਘ ਦੀ ਗਲੀ।
ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਜਲਦ ਤੋਂ ਕਾਰਵਾਈ ਕੀਤੀ ਹੈ, ਕੱਲ੍ਹ ਨੂੰ ਬੱਚੇ ਡਰੀ ਜਾਂਦੇ ਨੇ, ਕੱਲ੍ਹ ਨੂੰ ਹੋਰ ਕੋਈ ਨੁਕਸਾਨ ਕੌਣ ਜ਼ਿੰਮੇਵਾਰ ਹੋਏਗਾ ਜੀ?